ਤੂੰ ਕਹੋ ਤਲ ਗੁਰ ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤੁ ਖਸਮ ਦੀ ਨੂਰ ਅਰਸਾ ਹਉ ਕੋਰ ਸਾਹਾਂ ਝਟੀਐ ਤਉ ਦਡਿ ਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਜਣ ਸੱਚਾ ਪਾ ਤਿਸਾ ਸਿਰ ਸਾਹਾ ਦਾਸਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮੰਹਲਤੀ ਜਾ भगत जना कौ आप तुठा मेरा प्यारा आपे लयन जान लाए पात साही भगत जना कौ ना ਸੇਰ ਛੱਤ ਸੱਚਾ ਹਾਰ ਬਣਾਈ ਪਗਤ ਜਨਾਕਾ ਆਪ ਟੁੱਟਾ ਮੇਰਾ ਪਿਆਰਾ ਆਪੇ ਲਾਇਆ ਜਨ ਲਾਇਏ ਬਾਤ ਸਾਹੀ ਭਗਤ ਜਨਾ ਕਉ ਦਿੱਤੀ ਆਨਾ ਸਿਰ ਛੱਤ ਸੱਚਾ ਹਾਰ ਬਣਾਏ ਸਦਾ ਸੁਖੀਏ ਨਿਰਮਲੇ ਸਤ ਗੁਰ ਕੀ ਕਾਰ ਕਮਾਈ ਰਾਜੇ ਓਏ ਨਾ ਆਖੀ ਅਹ ਭੇਡ ਮਰ ਹੈ ਫਿਰ ਜੂਨੀ ਪਾ ਹੈ ਨਾਨਕ ਬੇਣਾਵਨ ਨਕੀ ਵੱਡੀ ਫਿਰ ਹੈ ਸੋਬਾ ਮੂਲ ਨਾ ਪਾਹ ਮਹੱਲਾ ਤੀਜਾ ਸੋਣਾ ਸਿੱਖਿਆ ਸਾਦਨਾ ਆਇਓ ਜਿ ਚਰ ਗੁਰਮੁਖ ਸਬਦ ਨਾ ਲਾਗੈ ਸਤ ਗੁਰ ਸੇਵੈ ਨਾਮ ਮਨ ਵਸੈ ਵਿਤਿਹਾ ਪ੍ਰਾਮ ਭਉ ਭਗੈ ਜੇ ਹਾ ਸਤ ਗੁਰ ਨੂੰ ਜਾਣੈ ਤੇ ਹੋ ਹੋ ਵਾ ਤਾ ਸੱਚ ਨਾਮ ਲੇਵ ਲਾਗ ਨਾਨਕ ਨਾਮ ਮਿਲੇ ਵਡਿਆਈ ਹਰ ਦਰ ਸੋਹਣ ਆਗੈ ਪਾਉੜੀ ਗੁਰ ਸਿੱਖਾਂ ਮਨ ਹਰ ਪ੍ਰੀਤ ਹੈ ਗੁਰ ਪੂਜਣ ਆਵਹਿ ਹਰ ਨਾਮ ਵਣੰਜਹ ਰੰਗ ਸਿਓ ਲਾਹਰ ਨਾਮ ਲੈ ਜਾਵਹਿ ਗੁਰ ਸਿਖਾਂ ਕੇ ਮੁਖ ਉਜਲੇ ਹਰ ਦਰਗਹ ਭਾਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤਿਨ ਗੁਰ ਸਿਖਾ ਕਉ ਹਉ ਵਾਰਿਆ ਜੋ ਬਹੰਦੇ ਆ ਉਠਦੇ ਆ ਹਰ ਨਾਮ ਧਿਆਵਹਿ ਗੋਰਾ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੇ ਸਿੱਖ ਗੁਣ ਸਾਜ ਕਰਾਵਹਿ ਤੇ ਨਾ ਗੁਰ ਸਿੱਖਾਂ ਕਾ ਹਉ ਵਾਰਿਆ ਜੋ ਬਹੰਦੇ ਆ ਉਠਦੇ ਆ ਹਰ ਨਾਮ ਧਿਆਵਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪਤ ਹੈ ਸਲੋਕ ਮਹੱਲਾ ਪੀਜਾ ਭਗਤ ਜਨਾ ਕਾਉ ਆਪ ਤੁਠਾ ਮੇਰਾ ਪਿਆਰਾ ਆਪੇ ਲਾਇਆ ਨ ਗਿਆਨ ਲਾਇ ਪਾਤਿਸਾਹੀ ਭਗਤ ਜਨਾ ਕਉ ਦਿੱਤੀ ਆਨਾ ਸਿਰ ਛੱਤ ਸੱਚਾ ਹਾਰ ਬਣਾਈ ਰਾਗ ਵਡਹਾਂਸ ਦੀ ਵਾਰ ਦੀ ਪੌੜੀ 11ਵੀਂ ਸਲੋਕਾਂ ਨਾਲ